ਬੋਲੇ ਸੋ ਨਿਹਾਲ।
ਅੱਜ ਵਰਕਰਾਂ 'ਚ ਭਾਰੀ ਉਤਸ਼ਾਹ ਆ, ਕਿਉਂਕਿ ਜੋ ਜ਼ਬਰ ਜ਼ੁਲਮ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਨੂੰ ਟਾਰਗੇਟ ਕਰ ਰਹੀ ਸੀ ਤੇ ਬਹੁਤ ਸਤਿਕਾਰਯੋਗ ਬਿਕਰਮਜੀਤ ਸਿੰਘ ਮਜੀਠੀਆ ਸਾਹਿਬ ਤੇ ਬਹੁਤ ਵੱਡੇ ਇਹਨਾਂ ਨੇ ਬਲੇਮ ਲਾਉਣ ਦੀ ਕੋਸ਼ਿਸ਼ ਕੀਤੀ। ਅੱਜ ਮਾਨਯੋਗ ਸੁਪਰੀਮ ਕੋਰਟ ਨੇ ਨਿਆਂ ਦਿੰਦੇ ਹੋਏ ਉਹਨਾਂ ਨੂੰ ਅੱਜ ਜ਼ਮਾਨਤ ਦਿੱਤੀ ਆ ਤੇ ਬਾਹਰ ਆਉਣ ਤੇ ਬਾਅਦ ਤੁਹਾਨੂੰ ਹੋਰ ਵੀ ਤੱਥ ਕਲੀਅਰ ਹੋ ਜਾਣਗੇ, ਕਿਉਂਕਿ ਕਿਸੇ ਕਿਸਮ ਦੀ ਇਸ ਕੇਸਾਂ ਦੇ ਵਿੱਚ ਸੱਚਾਈ ਨਹੀਂ। ਜਿਵੇਂ ਆਮ ਆਦਮੀ ਪਾਰਟੀ ਨੇ ਪਿਛਲੀ ਵਾਰ ਸਰਕਾਰ ਬਣਾਉਣ ਜਦੋਂ ਬਣਾਈ ਇਹਨਾਂ ਨੇ 22 ਦੇ ਵਿੱਚ, ਉਦੋਂ ਇੱਕ ਝੂਠ ਦਾ ਪ੍ਰਚਾਰ ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ ਕੀਤਾ ਸੀ। ਹੁਣ ਕੱਲੇ ਕੱਲੇ ਇਹਨਾਂ ਦੇ ਲੀਡਰਾਂ ਨੂੰ ਟਾਰਗੇਟ ਕੀਤਾ ਜਾ ਰਿਹਾ, ਵਰਕਰਾਂ ਨੂੰ ਟਾਰਗੇਟ ਕੀਤਾ ਜਾ ਰਿਹਾ। ਪਰ ਮੈਂ ਨਿਆਂਪਾਲਿਕਾ ਦਾ ਬੜਾ ਧੰਨਵਾਦ ਕਰਦਾ, ਕਿਉਂਕਿ ਸੁਪਰੀਮ ਕੋਰਟ ਹੈਗੀ ਆ ਜਿਹਨੇ ਕਾਨੂੰਨ ਨੂੰ ਦੇਖਦੇ ਹੋਏ, ਜਿੱਥੇ ਅੱਜ ਵੀ ਸਰਕਾਰ ਸਮਾਂ ਮੰਗ ਰਹੀ ਸੀ, ਜਵਾਬ ਨਹੀਂ ਦੇ ਦਿੱਤਾ ਗਿਆ ਉਹਨਾਂ ਤੋਂ, ਤੇ ਉਸ ਬੇਸ ਤੇ ਜੋ ਮਜੀਠੀਆ ਸਾਹਿਬ ਦੀ ਜ਼ਮਾਨਤ ਹੋਈ ਤਾਂ ਸਾਫ਼ ਕਲੀਅਰ ਆ ਵੀ ਜਿਹੜੇ ਪਿਛਲੇ 7 ਮਹੀਨਿਆਂ ਦਾ ਸਮੇਂ ਮਜੀਠੀਆ ਸਾਹਿਬ ਦਾ ਜੇਲ੍ਹ 'ਚ ਉਹਨਾਂ ਨੇ ਲਗਵਾਇਆ, ਆਮ ਆਦਮੀ ਸਰਕਾਰ ਨੇ ਕੇਵਲ ਬਦਲਾਖੋਰੀ ਦੀ ਰਾਜਨੀਤੀ ਦੇ ਕਰਕੇ ਲਵਾਇਆ। ਤੇ ਪਰ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਵੀ ਜੋ ਅਕਾਲੀ ਦਲ ਦੇ ਵਰਕਰ ਨੇ, ਅਕਾਲੀ ਦਲ ਦੇ ਲੀਡਰ ਨੇ, ਇਹਨਾਂ ਨੂੰ ਜੇਲ੍ਹਾਂ ਦਾ ਕੋਈ ਅਸਰ ਨਹੀਂ ਪੈਂਦਾ। ਜਿੰਨਾ ਸਗੋਂ ਇਹ ਦਬਾਉਣ ਦੀ ਕੋਸ਼ਿਸ਼ ਕਰਨਗੇ, ਓਨੇ ਤਕੜੇ ਹੋ ਕੇ ਅਕਾਲੀ ਦਲ ਦੇ ਵਰਕਰ ਕੰਮ ਕਰਨਗੇ। ਸੋ ਮੈਂ ਸਮੁੱਚੇ ਅਕਾਲੀ ਵਰਕਰਾਂ ਨੂੰ ਤੇ ਪੰਜਾਬੀਆਂ ਨੂੰ ਤੇ ਖਾਸ ਕਰ ਜਿਹੜੇ ਸੱਚਾਈ ਤੇ ਪਹਿਰਾ ਦੇਣ ਵਾਲੇ ਜਿੰਨੇ ਪੱਤਰਕਾਰ ਵੀਰ, ਜਿਨ੍ਹਾਂ ਨੇ ਸਾਰੀ ਜਿਹੜੀ ਇਹ ਕਵਰੇਜ ਵੀ ਕੀਤੀ ਆ, ਤੇ ਅੱਜ ਜੋ ਖੁਸ਼ੀ ਦਾ ਮਾਹੌਲ ਸਮੁੱਚੇ ਪੰਜਾਬ 'ਚ ਆ, ਇੱਕ ਗੱਲ ਤਾਂ ਕਲੀਅਰ ਆ ਵੀ ਲੋਕਾਂ ਦੇ ਨਿਗਾਹ 'ਚ ਕਲੀਅਰ ਹੋ ਗਿਆ ਵੀ ਜਿਹੜੀ ਇਹ ਪਾਰਟੀ ਆ ਆਮ ਆਦਮੀ, ਇਹ ਕੇਵਲ ਝੂਠ ਦਾ ਪ੍ਰਚਾਰ ਕਰ ਰਹੀ ਆ। ਆਉਣ ਵਾਲਾ ਸਮਾਂ ਸ਼੍ਰੋਮਣੀ ਅਕਾਲੀ ਦਲ ਦਾ ਤੇ 2027 ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਭਾਰੀ ਬਹੁਮਤ ਦੇ ਨਾਲ ਪੰਜਾਬ ਸਰਕਾਰ ਬਣਾਊਗਾ ਤੇ ਜਿੰਨੀਆਂ ਵੀ ਵਧੀਕੀਆਂ ਸਾਡੇ ਕਿਸੇ ਵੀ ਵਰਕਰ ਤੇ, ਕਿਸੇ ਵੀ ਲੀਡਰ ਤੇ ਇਸ ਪਾਰਟੀ ਵੱਲੋਂ ਜਾਂ ਇਸ ਪਾਰਟੀ ਦੇ ਵਰਕਰਾਂ ਵੱਲੋਂ ਕੀਤੀਆਂ ਗਈਆਂ ਨੇ, ਸਮੇਂ ਰਹਿੰਦੇ ਕੱਲੀ ਕੱਲੀ ਗੱਲ ਦਾ ਹਿਸਾਬ ਕੀਤਾ ਜਾਊ ਤੇ ਉਹਨਾਂ ਨੂੰ ਢੁਕਵੀਆਂ ਸਜ਼ਾਵਾਂ ਦਿਵਾਈਆਂ ਜਾਣਗੀਆਂ ਜਿਹੜੇ ਅੱਜ ਧੱਕਾ ਕਰਨ ਲੱਗੇ ਹੋਏ ਨੇ। ਤੇ ਅੱਜ ਜੇ ਤੁਸੀਂ ਥਾਣੇ ਕਚਹਿਰੀਆਂ ਦੀ ਗੱਲ ਕਰੋ, ਉਹਦੇ ਵਿੱਚ ਵੀ ਬੁਰਾ ਹਾਲ ਆ, ਪੁਲਿਸ ਪ੍ਰਸ਼ਾਸਨ ਸ਼ਰੇਆਮ ਧੱਕਾ ਕਰ ਰਿਹਾ। ਸੋ ਅੱਜ ਦਾ ਜੋ ਇਹ ਫੈਸਲਾ ਆਇਆ, ਸਾਰਿਆਂ ਲਈ ਇੱਕ ਆਸ ਦੀ ਕਿਰਨ ਬੱਝੀ ਆ ਵੀ ਜਿੱਥੇ ਕਾਨੂੰਨ ਜੇ ਇਹ ਛਿੱਕੇ ਟੰਗਦੇ ਨੇ ਸਰਕਾਰਾਂ, ਤਾਂ ਉਹਨਾਂ ਦੇ ਉੱਤੇ ਕੋਰਟਾਂ ਨੇ ਜਿਹੜੀਆਂ ਇਨਸਾਫ ਦਿੰਦੀਆਂ।
ਅੱਜ ਡੇਰਾ ਬਿਆਸ ਦੇ ਬਾਬਾ ਗੁਰਮੀਤ ਢਿੱਲੋਂ ਵੀ ਮਿਲਣ ਗਏ ਸੀ, ਉਹਨਾਂ ਨੇ ਵੀ ਇਹੀ ਗੱਲ ਕਹੀ ਸੀ ਕਿ ਜੋ ਪਰਚੇ ਸੀ, ਮੁਕੱਦਮੇ ਨੇ, ਉਹ ਝੂਠੇ ਸੀ।
ਦੇਖੋ, ਇੱਕ ਗੱਲ ਤਾਂ ਮੈਂ ਕਹਿਣੀ ਚਾਹੁੰਦਾ, ਇਕੱਲੇ ਬੱਚੇ ਬੱਚੇ ਨੂੰ ਪਤਾ, ਉਹ ਤਾਂ ਮਹਾਂਪੁਰਸ਼ ਨੇ ਜਿਨ੍ਹਾਂ ਨੇ ਅੱਜ ਗੱਲ ਕਹੀ ਆ। ਚਲੋ ਵਧੀਆ ਗੱਲ ਆ ਕਿ ਲੋਕਾਂ ਦੇ ਸਾਹਮਣੇ ਵੀ ਇਹ ਆ ਗਿਆ। ਬਾਕੀ ਜਿਹੜੀਆਂ ਸਰਕਾਰ ਨੇ ਜੋ ਧੱਕਾ ਕੀਤਾ, ਆਪਾਂ ਸਾਰਿਆਂ ਨੂੰ ਪਤਾ ਆ, ਇਸ ਗੱਲ ਦੇ ਵਿੱਚ ਕੋਈ ਸੱਚਾਈ ਨਹੀਂ। ਦੇਖੋ, ਇਲੈਕਸ਼ਨ ਈਅਰ ਦੇਖਦੇ ਹੋਏ ਸਾਰੀਆਂ ਕਾਰਵਾਈਆਂ ਕੀਤੀਆਂ ਗਈਆਂ ਨੇ, ਨਹੀਂ ਤਾਂ ਅਕਾਲੀ ਸਰਕਾਰ ਗਏ ਨੂੰ ਲੰਬਾ ਸਮਾਂ ਹੋ ਗਿਆ। ਜੇ ਕੋਈ ਸੱਚਾਈ ਹੁੰਦੀ ਤਾਂ ਹੁਣ ਤੱਕ ਕਾਰਵਾਈਆਂ ਹੋ ਜਾਣੀਆਂ ਸੀ। ਇਹ ਕੇਵਲ ਇਹਨਾਂ ਨੇ ਇਹ ਗੱਲ ਕੀਤੀ ਆ ਕਿਉਂਕਿ ਇਹਨਾਂ ਨੇ ਚੋਣਾਂ ਲੜਨ ਲੱਗੇ ਇੱਕ ਲੋਕਾਂ ਨੂੰ ਕਿਹਾ ਸੀ ਵੀ ਅਸੀਂ ਇਦਾਂ ਕਰਾਂਗੇ, ਅਸੀਂ ਇਹਨਾਂ ਦੇ ਲੀਡਰਾਂ ਨੂੰ ਅਕਾਲੀ ਦਲ ਦੇ ਅੰਦਰ ਡੱਕਾਂਗੇ, ਮਜੀਠੀਆ ਸਾਹਿਬ ਤੇ ਸੁਖਬੀਰ ਜੀ ਦਾ ਨਾਂ ਲੈ ਲੈ ਗੱਲਾਂ ਕਰਦੇ ਸੀ। ਕੇਵਲ ਉਹ ਆਪਣੇ ਈਗੋ ਨੂੰ ਸੈਟੀਸਫਾਈ ਕਰਨ ਲਈ ਕਾਰਵਾਈ ਕੀਤੀ ਗਈ ਸੀ। ਇਹ ਕੇਸਾਂ ਦੇ ਵਿੱਚ ਤੇ ਜੋ ਬਲੇਮ ਲਾਇਆ ਉਹਦੇ ਵਿੱਚ ਤੱਥੋਂ ਜੇ ਮੈਂ ਕਹਾਂ ਕਿਸੇ ਕਿਸਮ ਦੀ ਕੋਈ ਸੱਚਾਈ ਨਹੀਂ ਆ। ਤੇ ਇਹ ਫੈਸਲਾ ਅਸੀਂ ਪਰਮਾਤਮਾ ਦਾ ਵੀ ਧੰਨਵਾਦ ਕਰਦੇ ਹਾਂ, ਅਕਾਲ ਪੁਰਖ ਵਾਹਿਗੁਰੂ ਦਾ, ਜਿਨ੍ਹਾਂ ਨੇ ਅੱਜ ਸੱਚਾਈ ਦੀ ਜਿੱਤ ਕਰਵਾਈ।
ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ। ਸਰਦਾਰ।
ਵਿਕਰਮ ਸਿੰਘ ਮਜੀਠੀਆ ਜਿੰਦਾਬਾਦ, ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ, ਸ਼੍ਰੋਮਣੀ ਅਕਾਲੀ ਦਲ।